ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਸੋਸ਼ੀਓਲੋਜੀ ਦਾ ਟੌਪਿਕ ਕਰਾਂਗੇ, ਸਮਾਜੀਕਰਨ ਦੀਆਂ ਵੱਖ-ਵੱਖ ਏਜੰਸੀਆਂ ਜਾਂ ਸਾਧਨ। ਏਜੰਸੀਆਂ ਵੀ ਕਹਿ ਦਿੰਦੇ ਨੇ ਇਹਨਾਂ ਨੂੰ, ਸਾਧਨ ਵੀ ਕਹਿ ਦਿੰਦੇ ਨੇ। ਤੇ ਇਹ ਯੂਨਿਟ 4th ਦੇ ਵਿੱਚ ਹੈ। ਤੇ ਸਟੂਡੈਂਟਸ ਆਪਾਂ ਨੇ, ਮੈਂ ਤੁਹਾਨੂੰ ਪਹਿਲਾਂ ਇਹ ਵੀ ਦੱਸਣਾ ਚਾਹੁੰਦੀ ਕਿ ਆਪਾਂ ਨੇ ਆਲਰੇਡੀ ਜਿਹੜੇ ਕਿ ਤੁਹਾਡੇ ਸੋਸ਼ੀਓਲੋਜੀ ਦੇ ਟੌਪਿਕਸ ਕਵਰ ਕੀਤੇ ਹੋਏ ਨੇ, ਮੈਂ ਤੁਹਾਨੂੰ ਦਿਖਾਉਂਦੀ, ਤੁਸੀਂ ਉਹ ਜ਼ਰੂਰ ਵਾਚ ਕਰੋ। ਤੁਸੀਂ YouTube 'ਤੇ ਜਾ ਕੇ Toor study classes ਨੂੰ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਜਿਹੜੇ ਕਿ ਪਲੇਲਿਸਟ ਦੇ ਵਿੱਚ ਆਉਣਾ, ਕਿਉਂਕਿ ਅਗਰ ਤੁਸੀਂ ਬਾਕੀ ਟੌਪਿਕ ਕਵਰ ਕਰੋਗੇ ਤਾਂ ਹੀ ਤੁਹਾਡੇ ਸੋਸ਼ੀਓਲੋਜੀ ਸਬਜੈਕਟ ਦੀ ਸਾਰੀ ਤਿਆਰੀ ਹੋਣੀ ਆ। ਇਹ ਵਾਲੀ ਵੀਡੀਓ ਰੀਪੀਅਰ ਸਟੂਡੈਂਟਸ ਲਈ ਵੀ ਇੰਪੋਰਟੈਂਟ ਹੈ, ਠੀਕ ਹੈ। ਹਾਂਜੀ, ਇਸ ਦੇ ਵਿੱਚ ਤੁਹਾਨੂੰ ਪਲੇਲਿਸਟ ਆਲ ਸਬਜੈਕਟ ਦੀ ਪਲੇਲਿਸਟ ਬਣਾਈ ਹੋਈ ਆਪਾਂ ਨੇ, Punjab University Chandigarh semester first all subject playlist. ਸੋ ਤੁਸੀਂ ਦੇਖੋ, ਇਹਦੇ ਵਿੱਚ ਇੰਗਲਿਸ਼ ਹੈ, ਵਿੱਚ ਪੋਲੀਟੀਕਲ ਸਾਇੰਸ, ਹਿਸਟਰੀ, ਸਾਰੇ ਸਬਜੈਕਟ ਨੇ। ਤੁਸੀਂ ਇਹਨੂੰ ਨੀਚੇ ਸਕਰੋਲ ਕਰਨਾ ਤਾਂ ਤੁਹਾਨੂੰ ਜਿਹੜੀ ਸੋਸ਼ੀਓਲੋਜੀ ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਦੇਖੋ, ਸੋਸ਼ੀਓਲੋਜੀ ਦੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਅਤੇ ਬਾਕੀ ਜਿਹੜੇ ਸਾਰੇ ਵੀਡੀਓਜ਼ ਮਿਲਣਗੇ ਤੁਹਾਨੂੰ, ਅਤੇ ਇਹਦਾ ਲਿੰਕ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ, ਕਿਉਂਕਿ ਅਗਰ ਤੁਸੀਂ ਬਾਕੀ ਟੌਪਿਕਸ ਕਵਰ ਹੋਣਗੇ ਫਿਰ ਹੀ ਤੁਹਾਡੇ ਜਿਹੜੇ ਕਿ ਫੁੱਲ ਮਾਰਕਸ ਆਉਣਗੇ ਵਧੀਆ। ਦੇਖੋ, ਸੋਸ਼ੀਓਲੋਜੀ ਦਾ ਫਸਟ ਯੂਨਿਟ ਦੇ ਵਿੱਚੋਂ ਸਮਾਜ ਵਿਗਿਆਨ ਸ਼ਾਸਤਰ, ਇਹਦਾ ਮਹੱਤਵ, ਠੀਕ ਹੈ, ਅਤੇ ਇਹ ਮੋਸਟ ਇੰਪੋਰਟੈਂਟ ਕੁਐਸਚਨ ਨੇ। ਅਤੇ ਨੇਚਰ ਆਫ ਸੋਸ਼ੀਓਲੋਜੀ, ਸਮਾਜ ਸ਼ਾਸਤਰ ਵਿਗਿਆਨ ਹੈ ਜਾਂ ਨਹੀਂ, ਸ਼ਾਰਟ ਕੁਐਸਚਨਸ ਨੇ ਇਹਦੇ ਵਿੱਚ। ਚਾਰਲਸ ਕੂਲੇ ਦਾ, ਮੀਡ ਦਾ ਸਮਾਜੀਕਰਨ ਦਾ ਸਿਧਾਂਤ, ਠੀਕ ਹੈ। ਅਤੇ ਸਮਾਜਿਕ ਨਿਯੰਤਰਣ ਕੀ ਹੈ, ਸਮਾਜਿਕ ਨਿਯੰਤਰਣ ਦੀਆਂ ਵਿਸ਼ੇਸ਼ਤਾਵਾਂ, ਸੋਸ਼ਲ ਕੰਟਰੋਲ ਕਰੈਕਟਰਿਸਟਿਕਸ ਜਾਂ ਫੀਚਰਸ, ਸਮਾਜਿਕ ਨਿਯੰਤਰਣ ਦੇ ਏਜੰਸੀਆਂ ਜਾਂ ਸਾਧਨ ਆਪਾਂ ਕਰ ਰਹੇ ਹਾਂ ਇੱਥੇ। ਅਤੇ ਜਿਹੜਾ ਆਪਾਂ ਟੌਪਿਕ ਕਰ ਰਹੇ ਹਾਂ, ਇਹ ਆਪਾਂ ਕਰ ਰਹੇ ਹਾਂ ਸਮਾਜੀਕਰਨ, ਸਮਾਜੀਕਰਨ ਦੇ ਜਿਹੜੇ ਏਜੰਸੀਆਂ ਜਾਂ ਸਾਧਨ, ਇਹ ਹੈਗੇ ਨੇ ਸਮਾਜਿਕ ਨਿਯੰਤਰਣ, ਸੋਸ਼ਲ ਕੰਟਰੋਲ, ਠੀਕ ਹੈ। ਅਤੇ ਉਸ ਤੋਂ ਬਾਅਦ ਸੱਭਿਆਚਾਰਕ ਜਾਂ ਸੰਸਕ੍ਰਿਤੀ ਕੀ ਹੈ, ਇਹਦੀਆਂ ਵਿਸ਼ੇਸ਼ਤਾਵਾਂ, ਸੱਭਿਆਚਾਰਕ ਜਾਂ ਸੱਭਿਅਤਾ ਵਿੱਚ ਕੀ ਅੰਤਰ ਹੈ ਜਾਂ ਸੱਭਿਆਚਾਰਕ ਪਿਛੜਾਪਨ ਕੀ ਹੈ, ਠੀਕ ਹੈ, ਇਹ ਕੁਐਸਚਨ ਸਾਰੇ ਕਵਰ ਕਰੋ ਤੁਸੀਂ। ਅਤੇ ਸਮਾਜਿਕ ਸਮੂਹ, ਉਹਨਾਂ ਦੇ ਵਿਸ਼ੇਸ਼ਤਾਵਾਂ, ਸਮੂਹ ਕਿਹੜੇ ਕਿਹੜੇ ਨੇ, ਉਹਨਾਂ ਦਾ ਵਰਗੀਕਰਨ, ਠੀਕ ਹੈ। ਅਤੇ ਇਹ ਤੁਹਾਡੇ ਟੌਪਿਕਸ ਨੇ, ਇਹਨਾਂ ਨੂੰ ਜ਼ਰੂਰ ਕਵਰ ਕਰੋ। ਸਭ ਤੋਂ ਪਹਿਲਾਂ ਸਟੂਡੈਂਟਸ ਆਪਾਂ ਇਸ ਸਮਾਜੀਕਰਨ ਦੀਆਂ ਵਿਸ਼ੇਸ਼ਤਾ, ਸਮਾਜੀਕਰਨ ਦੀਆਂ ਵੱਖ-ਵੱਖ ਏਜੰਸੀਆਂ ਜਾਂ ਸਾਧਨ, ਇਹਦੇ ਪਹਿਲਾਂ ਜਾਣ ਪਛਾਣ ਦੇਵਾਂਗੇ। ਹਾਂਜੀ, ਸਮਾਜੀਕਰਨ ਹੁੰਦਾ ਕੀ, ਪਹਿਲਾਂ ਤਾਂ ਆਪਾਂ ਇਹ ਦੱਸਾਂਗੇ। ਕਿਸੇ ਵੀ ਬੱਚੇ ਨੂੰ ਜੇ ਆਪਾਂ ਪਸ਼ੂ ਤੋਂ ਇਨਸਾਨ ਬਣਾਉਣਾ ਤਾਂ ਉਹਦਾ ਸਾਧਨ ਕੀ ਹੈ? ਸਮਾਜੀਕਰਨ। ਮਤਲਬ ਕਿ ਸਮਾਜੀਕਰਨ ਦੇ ਵਿੱਚ ਰਹਿ ਕੇ ਹੀ ਕਿਸੇ ਵਿਅਕਤੀ ਨੂੰ ਪਤਾ ਲੱਗਦਾ ਕਿ ਮੈਂ ਸਮਾਜ ਦੇ ਵਿੱਚ ਕਿਵੇਂ ਰਹਿਣਾ, ਕਿਵੇਂ ਵਿਵਹਾਰ ਕਰਨਾ, ਕੀ ਸਮਾਜ ਦੇ ਨਿਯਮ ਨੇ, ਕਿਵੇਂ ਮੈਂ ਬੋਲਣਾ, ਠੀਕ ਹੈ, ਅਤੇ ਕਿਵੇਂ ਮੈਂ ਦੂਜਿਆਂ ਨਾਲ ਮਿਲ ਵਰਤ ਕੇ ਰਹਿਣਾ। ਇਹ ਸਾਰਾ ਕੁਛ ਹੈ ਜਿਹੜੇ ਕਿ ਸਮਾਜੀਕਰਨ ਦੇ ਵਿੱਚੋਂ ਹੀ ਮਨੁੱਖ ਸਿੱਖਦਾ, ਦੂਜਿਆਂ ਨਾਲ ਕਿਵੇਂ ਦਾ ਬਿਹੇਵੀਅਰ ਰੱਖਣਾ।
ਇਹ ਸਾਰੇ ਸਮਾਜੀਕਰਨ ਹੈ। ਅਤੇ ਜਦੋਂ ਆਪਾਂ ਕਿਸੇ ਵਿਅਕਤੀ ਨੂੰ ਦੇਖਦੇ ਹਾਂ ਕਿ ਉਹਨੂੰ ਨਹੀਂ ਪਤਾ ਹੈਗਾ ਵੀ ਕਿਵੇਂ ਬੋਲਣਾ, ਕਿਵੇਂ ਨਹੀਂ ਬੋਲਣਾ, ਠੀਕ ਹੈ, ਜਾਂ ਕਿਵੇਂ ਵਿਵਹਾਰ ਕਰਨਾ, ਇਸਦਾ ਮਤਲਬ ਇਹ ਹੈ ਕਿ ਉਹਦੇ ਵਿੱਚ ਸਮਾਜੀਕਰਨ ਦੀ ਕਮੀ ਹੈ। ਜਦੋਂ ਵਿਅਕਤੀ ਦੇ ਵਿੱਚ ਵਧੀਆ ਬੋਲਣ ਚਾਲਣ ਦਾ ਢੰਗ ਆ, ਰਹਿਣ ਸਹਿਣ ਦਾ ਢੰਗ ਵਧੀਆ, ਤਾਂ ਉੱਥੋਂ ਪਤਾ ਲੱਗਦਾ ਕਿ ਉਹਨੂੰ ਸਮਾਜੀਕਰਨ ਦੀ ਪ੍ਰਕਿਰਿਆ ਦੇ ਵਿੱਚ ਚੰਗੇ ਤੌਰ ਤਰੀਕੇ ਪਤਾ ਨੇ। ਤਾਂ ਵਿਅਕਤੀ ਜਿਸ ਦੇ ਵੀ ਸੰਪਰਕ ਦੇ ਵਿੱਚ ਆਉਂਦਾ, ਜਿਸ ਤੋਂ ਵੀ ਕੁਝ ਨਾ ਕੁਝ ਸਿੱਖਦਾ, ਇਹ ਸਾਰਾ ਕੁਝ ਸਮਾਜੀਕਰਨ ਦੀ ਪ੍ਰਕਿਰਿਆ ਦਾ ਹੀ ਹਿੱਸਾ ਬਣਦਾ। ਸਾਡਾ ਸਮਾਜ ਬਹੁਤ ਜ਼ਿਆਦਾ ਵਿਸ਼ਾਲ ਆ, ਵੱਡਾ, ਇਸ ਦੇ ਵਿੱਚ ਰਹਿਣ ਵਾਲੇ ਵਿਅਕਤੀ ਇਸ ਸਮਾਜ ਦੇ ਪ੍ਰਤੀਨਿਧ ਨੇ ਅਤੇ ਸਾਰੇ ਸਮਾਜੀਕਰਨ ਦੇ ਸਾਧਨ ਨੇ। ਹਰ ਪ੍ਰਕਾਰ ਦੀਆਂ ਸੰਸਥਾਵਾਂ, ਚਾਹੇ ਉਹ ਸਮਾਜਿਕ, ਧਾਰਮਿਕ, ਵਪਾਰਿਕ, ਆਰਥਿਕ ਹੀ ਕਿਉਂ ਨਾ ਹੋਣ, ਸਾਰੇ ਵਿਅਕਤੀਆਂ ਨੂੰ ਲਗਾਤਾਰ ਪ੍ਰਭਾਵਿਤ ਕਰਦੇ ਰਹਿੰਦੇ ਨੇ, ਠੀਕ ਹੈ। ਅਤੇ ਅੱਜ ਕੱਲ੍ਹ ਤਾਂ ਜਿਵੇਂ ਮਨੋਰੰਜਨ ਦੇ ਸਾਧਨ TV, cinema, ਇਹ ਵੀ ਸਾਰੇ ਸਮਾਜੀਕਰਨ ਦੇ ਚੰਗੇ ਸਾਧਨ ਨੇ। ਅਤੇ ਸਮਾਜੀਕਰਨ ਦੀ ਪ੍ਰਕਿਰਿਆ ਜਿਹੜੀ ਇੱਕ ਜਾਂ 2 ਸਾਲ ਨਹੀਂ ਹੁੰਦੀ ਹੈ, ਬਲਕਿ ਜ਼ਿੰਦਗੀ ਦੇ ਲਗਾਤਾਰ ਪੜਾਵਾਂ ਦੇ ਵਿੱਚ ਜਿਹੜੀ ਕਿ ਚੱਲਦੀ ਰਹਿੰਦੀ ਆ। ਹਾਂਜੀ, ਇਹਦੇ ਸਾਧਨ ਕਿਹੜੇ ਕਿਹੜੇ ਨੇ, ਜਾਂ ਆਪਾਂ ਕਹਿ ਸਕਦੇ ਇਹਦੇ ਏਜੰਸੀਆਂ ਕਿਹੜੇ ਕਿਹੜੇ ਨੇ? ਸਭ ਤੋਂ ਪਹਿਲਾਂ ਹੈਡਿੰਗ ਯਾਦ ਕਰ ਲੈਣੀ, ਜਿਵੇਂ ਪਰਿਵਾਰ ਹੋ ਗਿਆ, ਠੀਕ ਆ, ਪਰਿਵਾਰ ਅਤੇ ਸਕੂਲ, ਖੇਡ ਸਮੂਹ, ਠੀਕ ਹੈ, ਗੁਆਂਢ ਅਤੇ ਸਮਾਜਿਕ ਸੰਸਥਾਵਾਂ ਹੋ ਗਈਆਂ, ਜ਼ਰੂਰਤਾਂ, ਭਾਸ਼ਾ, ਇਹ ਜਿਹੜੇ ਸਾਰੇ ਕੀ ਨੇ? ਸਮਾਜੀਕਰਨ ਦੇ ਸਾਧਨ ਨੇ। ਹੁਣ ਇਹਨਾਂ ਨੂੰ ਆਪਾਂ ਵਨ ਬਾਏ ਵਨ ਤੁਹਾਨੂੰ ਸਮਝਾਉਂਦੀ ਹਾਂ ਮੈਂ। ਸਭ ਤੋਂ ਪਹਿਲਾਂ ਤਾਂ ਪਰਿਵਾਰ। ਪਰਿਵਾਰ ਆ ਜਿਹੜੇ ਕਿ ਸਮਾਜੀਕਰਨ ਦੇ ਵਿੱਚ ਸਭ ਤੋਂ ਮਹੱਤਵਪੂਰਨ ਸਥਾਨ ਹੁੰਦਾ ਪਰਿਵਾਰ ਦਾ। ਪਰਿਵਾਰ ਬੱਚੇ ਦੀ ਇੱਕ ਮੁੱਢਲੀ ਇਕਾਈ ਹੁੰਦੀ ਆ, ਠੀਕ ਹੈ। ਕੁਛ ਸਮਾਜ ਵਿਗਿਆਨੀਆਂ ਦੇ ਅਨੁਸਾਰ ਬੱਚੇ ਦਾ ਮਨ ਜਿਹੜੀ ਕਿ ਅਚੇਤ ਹੁੰਦਾ, ਭਾਵ ਕਿ ਉਹਨੂੰ ਨਹੀਂ ਪਤਾ ਹੁੰਦਾ ਕਿ ਮੈਂ ਕੀ ਸਿੱਖਣਾ ਨਹੀਂ, ਕੀ ਨਹੀਂ ਸਿੱਖਣਾ, ਤਾਂ ਉਸਦੇ ਅਚੇਤ ਮਨ ਉੱਤੇ ਸਭ ਤੋਂ ਜ਼ਿਆਦਾ ਪ੍ਰਭਾਵ ਪਰਿਵਾਰ ਦਾ ਪੈਂਦਾ, ਹੋਰ ਕਿਸੇ ਦਾ ਨਹੀਂ ਪੈਂਦਾ। ਕਿਉਂਕਿ ਬੱਚੇ ਦਾ ਭਵਿੱਖ ਅਤੇ ਵਿਅਕਤੀਤਵ ਦਾ ਨਿਰਮਾਣ ਉਹਦਾ ਕਿੱਥੋਂ ਹੁੰਦਾ? ਪਰਿਵਾਰ ਦੇ ਵਿੱਚੋਂ ਹੀ ਹੁੰਦਾ। ਜਦੋਂ ਬੱਚਾ ਜਨਮ ਲੈਂਦਾ, ਉਹ ਕਿਸੇ ਨੂੰ ਨਹੀਂ ਜਾਣਦਾ, ਸਿਰਫ ਆਪਣੇ ਪਰਿਵਾਰ ਦੇ ਵਿੱਚ ਹੀ ਉਹਦਾ ਜਿਹੜੇ ਕਿ ਸਾਰਾ ਸਮਾਜੀਕਰਨ ਉੱਥੋਂ ਹੀ ਉਹਦਾ ਬਣਨਾ ਸ਼ੁਰੂ ਹੁੰਦਾ। ਅਤੇ ਬਚਪਨ ਵਿੱਚ ਬੱਚੇ ਦਾ ਮਨ ਐਵੇਂ ਦਾ ਹੁੰਦਾ, ਜਿੱਧਰ ਨੂੰ ਚਾਹੇ ਉਹਨੂੰ ਆਪਾਂ ਮੋੜ ਸਕਦੇ ਹਾਂ। ਤਾਂ ਆਪਾਂ ਕਹਿ ਸਕਦੇ ਕਿ ਇੱਕ ਬੱਚੇ ਦਾ ਮਨ ਇੱਕ ਕੋਰੀ ਸਲੇਟ ਦੀ ਤਰ੍ਹਾਂ ਹੁੰਦਾ, ਜੋ ਜੋ ਆਪਾਂ ਉਸ 'ਚ ਉਗੜ ਦਾਂਗੇ, ਉਹੀ ਉਹੀ ਉਹ 'ਚ ਬਣੀ ਜਾਊਗਾ। ਸੋ ਬੱਚੇ ਦੇ ਮਨ ਉੱਤੇ ਹਰੇਕ ਚੀਜ਼ ਦਾ ਜ਼ਰੂਰ ਪ੍ਰਭਾਵ ਪੈਂਦਾ। ਤਾਂ ਬੱਚੇ ਦੇ ਵਿਅਕਤੀਤਵ ਉੱਪਰ ਮਾਤਾ ਪਿਤਾ ਦੇ ਬਿਹੇਵੀਅਰ ਦਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਜਿਵੇਂ ਦਾ ਵੀ ਮਾਤਾ ਪਿਤਾ ਦਾ ਬਿਹੇਵੀਅਰ ਹੋਊਗਾ, ਅਗਰ ਜ਼ਿਆਦਾ ਸਖਤ ਆ ਤਾਂ ਬੱਚਾ ਫਿਰ ਵੱਡਾ ਹੋ ਕੇ ਨਿਯੰਤਰਣ ਤੋਂ ਬਾਹਰ ਜਾਣ ਦੀ ਕੋਸ਼ਿਸ਼ ਵੀ ਕਰੂਗਾ ਵੀ ਕਿਉਂ ਮੇਰੇ 'ਤੇ ਰੋਕਾਂ ਰੱਖੀਆਂ। ਜੇ ਜ਼ਿਆਦਾ ਲਾਡ ਪਿਆਰ ਰੱਖਾਂਗੇ ਤਾਂ ਬੱਚੇ ਦੇ ਵਿਗੜ ਜਾਣ ਦੇ ਵੀ ਮੌਕੇ ਜ਼ਿਆਦਾ ਹੁੰਦੇ ਨੇ। ਸੋ ਬੱਚੇ ਦੇ ਬਿਹੇਵੀਅਰ 'ਤੇ ਉਸਦੇ ਮਾਤਾ ਪਿਤਾ, ਉਸਦੇ ਪਰਿਵਾਰ ਦਾ ਬਹੁਤ ਜ਼ਿਆਦਾ ਜਿਹੜੇ ਕਿ ਇਫੈਕਟ ਹੁੰਦਾ। ਬੱਚਾ ਦੀ ਮੁੱਢਲੀ ਸਿੱਖਿਆ ਦਾ ਆਧਾਰ ਕੀ ਹੁੰਦਾ? ਪਰਿਵਾਰ ਹੁੰਦਾ। ਇਸ ਦੇ ਵਿੱਚੋਂ ਹੀ ਬੱਚੇ ਨੇ ਮੁੱਢਲੀ ਸਿੱਖਿਆ ਲੈਣੀ ਹੁੰਦੀ ਆ। ਬੱਚੇ ਦੇ ਮਨ ਉੱਤੇ ਕਈ ਪ੍ਰਕਾਰ ਦੀਆਂ ਭਾਵਨਾਵਾਂ ਜਿਵੇਂ ਪਿਆਰ, ਹਮਦਰਦੀ, ਇਹ ਸਾਰਾ ਗੁਣ ਹੈ ਜਿਹੜੇ ਕਿ ਉਹ ਬੱਚਾ ਆਪਣੇ ਪਰਿਵਾਰ ਤੋਂ ਹੀ ਸਿੱਖਦਾ। ਪਰਿਵਾਰ ਵਿੱਚ ਹੀ ਬੱਚੇ ਨੂੰ ਸਮਾਜ ਦੀਆਂ ਪਰੰਪਰਾਵਾਂ, ਰੀਤੀ ਰਿਵਾਜ, ਪ੍ਰਤੀਮਾਨ, ਵਿਵਹਾਰ, ਇਹਦੇ ਸਾਰਿਆਂ ਦੇ ਤੌਰ ਤਰੀਕਿਆਂ ਬਾਰੇ ਪਤਾ ਲੱਗਦਾ ਅਤੇ ਬੱਚੇ ਨੂੰ ਪਰਿਵਾਰ ਵਿੱਚ ਰਹਿ ਕੇ ਹੀ ਵਿਵਹਾਰ ਦੇ ਤਰੀਕਿਆਂ, ਨਿਯਮਾਂ ਦੀ ਸਿੱਖਿਆ ਦਿੱਤੀ ਜਾਂਦੀ ਹੈ। ਪਰਿਵਾਰ ਵਿੱਚ ਰਹਿ ਕੇ ਬੱਚਾ ਵੱਡਿਆਂ ਦਾ ਆਦਰ ਕਰਨਾ ਅਤੇ ਉਹਨਾਂ ਦਾ ਕਹਿਣਾ ਮੰਨਣਾ ਸਿੱਖਦਾ। ਜੇਕਰ ਬੱਚੇ ਉੱਤੇ ਮਾਂ ਬਾਪ ਦਾ ਨਿਯੰਤਰਣ ਹੈ ਤਾਂ ਇਹਦਾ ਮਤਲਬ ਕਿ ਵਿਅਕਤੀ ਉੱਤੇ ਸਮਾਜ ਦਾ ਨਿਯੰਤਰਣ ਹੈ, ਕਿਉਂਕਿ ਬੱਚੇ ਦੇ ਸਮਾਜੀਕਰਨ ਦੇ ਸਮੇਂ ਮਾਂ ਬਾਪ ਸਮਾਜ ਦੇ ਕੀ ਹੁੰਦੇ ਨੇ? ਪ੍ਰਤੀਨਿਧ ਹੁੰਦੇ ਨੇ। ਪਰਿਵਾਰ ਵਿੱਚ ਹੀ ਬੱਚਾ ਕਈ ਪ੍ਰਕਾਰ ਦੇ ਗੁਣ ਸਿੱਖਦਾ, ਠੀਕ ਹੈ। ਤਾਂ ਆਪਾਂ ਕਹਿ ਸਕਦੇ ਹਾਂ ਕਿ ਪਰਿਵਾਰ ਇੱਕ ਸਮਾਜੀਕਰਨ ਦਾ ਇੱਕ ਸਾਧਨ ਹੈ, ਇੱਕ ਏਜੰਸੀ ਹੈ। ਅਤੇ ਹੋਰ ਵੀ ਤੁਸੀਂ ਆਪਣੇ ਕੋਲੋਂ ਲਿਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਬੱਚਾ ਕੀ ਕੀ ਸਿੱਖਦਾ, ਠੀਕ ਹੈ। ਤਾਂ ਅੱਗੇ ਹੈਗਾ ਖੇਡ ਸਮੂਹ, ਪਲੇ ਗਰੁੱਪ, ਸਾਥੀ ਸਮੂਹ ਕਹਿ ਸਕਦੇ ਆਪਾਂ। ਪਰਿਵਾਰ ਤੋਂ ਬਾਅਦ ਸਮਾਜੀਕਰਨ ਦੇ ਸਾਧਨ ਦੇ ਰੂਪ ਦੇ ਵਿੱਚ ਆਉਂਦਾ ਜਿਹੜੀ ਕਿ ਖੇਡ ਸਮੂਹ, ਪਲੇ ਗਰੁੱਪ, ਉਹਦਾ ਸਾਥੀ ਗਰੁੱਪ। ਜਦੋਂ ਬੱਚਾ ਪਰਿਵਾਰ ਦੇ ਘੇਰੇ ਵਿੱਚੋਂ ਨਿਕਲ ਕੇ ਆਪਣੇ ਸਾਥੀਆਂ ਨਾਲ ਖੇਡਣ ਜਾਂਦਾ ਤਾਂ ਖੇਡ ਸਮੂਹ ਬਣਦਾ ਉਹਦਾ। ਤਾਂ ਖੇਡ ਸਮੂਹ ਵਿੱਚ ਬੱਚੇ ਦੀ ਸਿਖਲਾਈ ਫਿਰ ਸ਼ੁਰੂ ਹੋ ਜਾਂਦੀ ਹੈ ਸਮਾਜੀਕਰਨ ਵਾਲੀ ਵੀ। ਖੇਡ ਸਮੂਹ ਦੇ ਵਿੱਚ ਰਹਿ ਕੇ ਬੱਚਾ ਉਹ ਸਭ ਕੁਝ ਸਿੱਖਦਾ ਜੋ ਪਰਿਵਾਰ ਦੇ ਵਿੱਚੋਂ ਨਹੀਂ ਸਿੱਖਦਾ। ਜਿਵੇਂ ਖੇਡ ਸਮੂਹ ਦੇ ਵਿੱਚ ਰਹਿ ਕੇ ਹੀ ਉਹਨੂੰ ਆਪਣੇ ਕੁਛ ਇੱਛਾਵਾਂ ਦਾ ਤਿਆਗ ਵੀ ਕਰਨਾ ਪੈਂਦਾ, ਕਿਉਂਕਿ ਘਰ ਦੇ ਵਿੱਚ ਤਾਂ ਉਹ ਆਪਣੀ ਇੱਛਾ ਰੱਖ ਕੇ ਉਹਦੀ ਪੂਰੀ ਹੋ ਜਾਂਦੀ ਹੈ, ਬਟ ਜਦੋਂ ਖੇਡ ਸਮੂਹ ਦੇ ਵਿੱਚ ਜਾਂਦਾ, ਹੋ ਸਕਦਾ ਜਿਹੜੀ ਉਹਦੀ ਇੱਛਾ ਹੋਵੇ ਦੂਜੇ ਬੱਚੇ ਨੂੰ ਨਾ ਮਨਜ਼ੂਰ ਹੋਵੇ, ਫਿਰ ਉਹਨੂੰ ਆਪਣੀ ਇੱਛਾ ਨੂੰ ਤਿਆਗ ਕੇ ਦੂਜੇ ਦੀ ਇੱਛਾ ਦੇ ਅਕੋਰਡਿੰਗ ਜਿਹੜੀ ਕਿ ਖੇਡਣਾ ਪੈਂਦਾ, ਠੀਕ ਹੈ। ਮਤਲਬ ਕਿ ਉਹਨੂੰ ਪਤਾ ਲੱਗਦਾ ਕਿ ਕੁਛ ਇੱਛਾਵਾਂ ਦਾ ਤਿਆਗ ਕਰਨਾ ਪੈਂਦਾ। ਅਤੇ ਇਸ ਤੋਂ ਇਲਾਵਾ ਹੋਰ ਬੱਚਿਆਂ ਦੀਆਂ ਇੱਛਾਵਾਂ ਵੀ ਨੇ, ਉਹਨੂੰ ਇਹ ਵੀ ਚੀਜ਼ ਪਤਾ ਲੱਗਦੀ ਹੈ। ਅਤੇ ਖੇਡ ਸਮੂਹ ਦੇ ਵਿੱਚ ਉਹਨੂੰ ਸਮਾਨਤਾ ਸਿੱਖਦਾ ਵੀ ਸਾਰਿਆਂ ਨਾਲ ਰਲ ਮਿਲ ਕੇ ਖੇਡਣਾ। ਅਤੇ ਬੱਚਾ ਜਦੋਂ ਖੇਡ ਸਮੂਹ ਦੇ ਵਿੱਚ ਖੇਡਦਾ ਤਾਂ ਅਨੁਸ਼ਾਸਨ ਵੀ ਸਿੱਖਦਾ, ਸਹਿਯੋਗ ਵੀ ਸਿੱਖਦਾ, ਜਿਹੜੇ ਉਸਦੇ ਆਉਣ ਵਾਲੇ ਜੀਵਨ ਉੱਤੇ ਪ੍ਰਭਾਵ ਪਾਉਂਦੇ ਨੇ। ਅਤੇ ਜਦੋਂ ਲੀਡਰ ਬਣਦਾ, ਨੇਤਾ, ਠੀਕ ਹੈ, ਤਾਂ ਉਹਦੇ ਵਿੱਚ ਨੇਤਾਗਿਰੀ ਦੇ ਗੁਣ ਆਉਂਦੇ ਨੇ, ਭਾਵ ਇੱਕ ਲੀਡਰਸ਼ਿਪ ਦੇ ਗੁਣ ਸਿੱਖਦਾ ਵੀ ਦੂਜਿਆਂ ਨੂੰ ਕਿਵੇਂ ਸੰਭਾਲਣਾ, ਠੀਕ ਹੈ। ਖੇਡਦੇ ਸਮੇਂ ਇੱਕ ਦੂਜੇ ਨਾਲ ਜਦੋਂ ਲੜਦੇ ਝਗੜਦੇ ਨੇ ਤਾਂ ਨਾਲ ਨਾਲ ਹੀ ਆਪਣੇ ਅਤੇ ਦੂਜਿਆਂ ਦੇ ਅਧਿਕਾਰਾਂ ਦੀ ਰੱਖਿਆ ਕਰਨਾ ਵੀ ਸਿੱਖਦੇ ਨੇ। ਇੱਥੇ ਹੀ ਆ ਕੇ ਬੱਚੇ ਨੂੰ ਆਪਣੀ ਭੂਮਿਕਾ, ਯੋਗਤਾ, ਅਯੋਗਤਾ ਦਾ ਵੀ ਪਤਾ ਲੱਗਦਾ। ਖੇਡ ਸਮੂਹ ਦੇ ਵਿੱਚ ਹੀ ਬੱਚਾ ਕਈ ਪ੍ਰਕਾਰ ਦੀਆਂ ਭਾਵਨਾਵਾਂ, ਯੋਗਤਾਵਾਂ ਨੂੰ ਗ੍ਰਹਿਣ ਕਰਦਾ। ਤਾਂ ਆਪਾਂ ਕਹਿ ਸਕਦੇ ਕਿ ਬੱਚੇ ਦੇ ਵਿਗੜਨ ਅਤੇ ਬਣਨ ਦੇ ਵਿੱਚ ਵੀ ਖੇਡ ਸਮੂਹ ਦਾ ਕਾਫੀ ਜ਼ਿਆਦਾ ਹੱਥ ਹੁੰਦਾ, ਕਿਉਂਕਿ ਜਿਵੇਂ ਦਾ ਉਹਦਾ ਪੀਅਰ ਗਰੁੱਪ ਹੋਊਗਾ, ਉਵੇਂ ਦੀ ਜਿਹੜੀ ਕਿ ਉਹਦੀ ਆਦਤਾਂ ਬਣਨਗੀਆਂ। ਖੇਡ ਸਮੂਹ ਵਧੀਆ ਹੋਊਗਾ ਤਾਂ ਬੱਚਾ ਚੰਗਾ ਇਨਸਾਨ ਜ਼ਰੂਰ ਬਣਦਾ। ਜੇ ਖੇਡ ਸਮੂਹ ਚੰਗਾ ਨਹੀਂ ਹੈਗਾ, ਮਤਲਬ ਕਿ ਉਹਦਾ ਪੀਅਰ ਗਰੁੱਪ, ਫਰੈਂਡ ਸਰਕਲ ਵਧੀਆ ਨਹੀਂ ਹੈਗਾ, ਤਾਂ ਉਹ ਮਾੜੇ ਗੁਣ ਉਹਦੇ ਵਿੱਚ ਆ ਜਾਂਦੇ ਨੇ। ਫਿਰ ਖੇਡ ਸਮੂਹ ਦੇ ਵਿੱਚ ਵਿਚਾਰਾਂ ਦਾ ਲੈਣ ਦੇਣ ਵੀ ਹੁੰਦਾ ਰਹਿੰਦਾ। ਬੱਚਾ ਹੋਰਾਂ ਬੱਚਿਆਂ ਨਾਲ ਪ੍ਰਤੀਯੋਗਤਾ ਦੀ ਭਾਵਨਾ ਵੀ ਰੱਖਦਾ, ਕੰਪੀਟੀਸ਼ਨ ਵੀ ਹੁੰਦਾ ਉਹਨਾਂ 'ਚ, ਅਤੇ ਇਸ ਭਾਵਨਾ ਨਾਲ ਉਹ ਸੰਘਰਸ਼ ਦੀ ਭਾਵਨਾ ਤੋਂ ਦੂਰ ਹੋ ਜਾਂਦੇ ਨੇ, ਠੀਕ ਹੈ, ਜੋ ਕਿ ਸਮਾਜਿਕ ਸਥਿਰਤਾ ਦੇ ਸੰਤੁਲਨ ਲਈ ਬਹੁਤ ਜ਼ਰੂਰੀ ਆ। ਖੇਡ ਸਮੂਹ ਦੇ ਵਿੱਚ ਅਨੁਕੂਲਨ ਦੀ ਪ੍ਰਕਿਰਿਆ ਵੀ ਸਿੱਖਦੇ ਨੇ ਅਤੇ ਉਹਨਾਂ ਨੂੰ ਪਤਾ ਚੱਲ ਜਾਂਦਾ ਕਿ ਉਹ ਸਮੂਹ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਬਿਹੇਵ ਕਰਨਾ। ਸੋ ਮਤਲਬ ਕਿ ਇਹ ਵੈਸੇ ਆਮ ਜਿਹੇ ਪੁਆਇੰਟ ਨੇ, ਤੁਸੀਂ ਖੁਦ ਆਪਣੇ ਵੱਲੋਂ ਵੀ ਆਪਣੀ ਵਰਡਿੰਗ 'ਚ ਜਿਹੜੇ ਕਿ ਇਹਨਾਂ ਨੂੰ ਡਿਸਕਸ ਕਰ ਸਕਦੇ ਹੋ, ਸਾਰੇ ਐਕਸਪਲੇਨ ਕਰ ਸਕਦੇ ਹੋ। ਖੇਡ ਸਮੂਹ ਬੱਚੇ ਦੇ ਚਰਿੱਤਰ, ਕਰੈਕਟਰ ਦੇ ਨਿਰਮਾਣ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦਾ। ਉਹੀ ਗੱਲ ਹੋ ਗਈ ਵੀ ਜੇ ਖੇਡ ਸਮੂਹ ਚੰਗਾ ਹੋਣਗੇ, ਚੰਗੇ, ਤਾਂ ਬੱਚੇ ਦੇ ਵਿੱਚ ਚੰਗੀਆਂ ਆਦਤਾਂ ਹੋਣਗੀਆਂ, ਠੀਕ ਹੈ। ਜੇ ਖੇਡ ਸਮੂਹ ਮਾੜਾ ਹੁੰਦਾ ਤਾਂ ਬੱਚੇ ਵਿੱਚ ਵੀ ਮਾੜੀਆਂ ਆਦਤਾਂ ਆ ਜਾਂਦੀਆਂ ਨੇ।
ਹਾਂਜੀ, ਅੱਗੇ ਖੇਡ ਸਮੂਹ ਦੇ ਵਿੱਚ ਰਹਿ ਕੇ ਬੱਚੇ ਦੀ ਸੰਸਕ੍ਰਿਤਿਕ ਮਿਸ਼ਰਣ ਵੀ ਹੁੰਦਾ, ਕਿਉਂਕਿ ਅਲੱਗ-ਅਲੱਗ ਜਿਹੜੇ ਕਿ ਕਲਚਰ ਦੇ, ਅਲੱਗ-ਅਲੱਗ ਕਾਸਟ ਦੇ ਬੱਚੇ ਇੱਕ ਸਮਾਨ ਹੋ ਕੇ ਜਦੋਂ ਖੇਡਦੇ ਨੇ ਤਾਂ ਉਹਨਾਂ ਦੇ ਵਿੱਚ ਜਿਹੜਾ ਸੰਸਕ੍ਰਿਤਿਕ ਲੈਣ ਦੇਣ ਹੁੰਦਾ, ਉਹ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਸਿੱਖਦੇ ਨੇ। ਇਸ ਤੋਂ ਇਲਾਵਾ ਖੇਡ ਸਮੂਹ ਦੇ ਵਿੱਚ ਬੱਚੇ ਵਿੱਚ ਹਮਦਰਦੀ, ਪਿਆਰ, ਸਮਾਨਤਾ, ਸਹਿਯੋਗ ਵਰਗੇ ਗੁਣ ਆ ਜਾਂਦੇ ਨੇ। ਹਾਂਜੀ, ਅੱਗੇ ਹੈਗਾ ਗੁਆਂਢ, ਨੇਬਰਹੁੱਡ। ਵਿਅਕਤੀ ਦਾ ਗੁਆਂਢ ਵੀ ਸਮਾਜੀਕਰਨ ਦੇ ਵਿੱਚ ਬਹੁਤ ਮਹੱਤਵਪੂਰਨ ਸਾਧਨ, ਏਜੰਸੀ ਹੁੰਦਾ। ਜਦੋਂ ਬੱਚਾ ਪਰਿਵਾਰ ਤੋਂ ਨਿਕਲ ਕੇ ਗੁਆਂਢ ਦੇ ਹੱਥਾਂ ਵਿੱਚ ਆ ਜਾਂਦਾ ਤਾਂ ਉਹਨੂੰ ਪਤਾ ਲੱਗਦਾ ਕਿ ਉਸਨੇ ਹੋਰਾਂ ਨਾਲ ਕਿਵੇਂ ਬਿਹੇਵ ਕਰਨਾ, ਕਿਉਂਕਿ ਜੇਕਰ ਪਰਿਵਾਰ ਵਿੱਚ ਬੱਚਾ ਗਲਤ ਵਿਵਹਾਰ ਕਰ ਰਿਹਾ ਤਾਂ ਪਰਿਵਾਰ ਉਸਨੂੰ ਹੱਸ ਕੇ ਟਾਲ ਦਿੰਦਾ, ਪਰ ਜਦੋਂ ਬੱਚਾ ਪਰਿਵਾਰ ਤੋਂ ਬਾਹਰ ਨਿਕਲ ਕੇ ਗਲਤ ਵਿਵਹਾਰ ਕਰਦਾ ਤਾਂ ਉਸਦਾ ਇਹ ਬਿਹੇਵੀਅਰ ਦਾ ਬੁਰਾ ਮਨਾਇਆ ਜਾਂਦਾ, ਉਹਨੂੰ ਕ੍ਰਿਟੀਸਾਈਜ਼ ਕੀਤਾ ਜਾਂਦਾ, ਠੀਕ ਹੈ। ਬੱਚੇ ਨੂੰ ਦੱਸਿਆ ਜਾਂਦਾ ਕਿ ਤੂੰ ਗਲਤ ਹੈ ਜੇ ਇਹ ਕਰ ਰਿਹਾ। ਤਾਂ ਗੁਆਂਢ ਦੇ ਲੋਕਾਂ ਨਾਲ ਉਸਨੂੰ ਲਗਾਤਾਰ ਅਨੁਕੂਲਨ ਕਰਕੇ ਰਹਿਣਾ ਪੈਂਦਾ ਵੀ ਅਕੋਰਡਿੰਗ ਟੂ ਆਪਣੇ ਨੇਬਰਹੁੱਡ ਦੇ ਅਕੋਰਡਿੰਗ ਉਹਨੂੰ ਰਹਿਣਾ ਪੈਂਦਾ, ਠੀਕ ਆ। ਮੰਨ ਲਓ ਕਿਸੇ ਨੂੰ ਚੀਕਾਂ ਮਾਰਨ ਦੀ ਆਦਤ ਆ, ਬਟ ਜਦੋਂ ਕਿਸੇ ਨੂੰ ਗੁਆਂਢ ਦੇ ਵਿੱਚ ਨਹੀਂ ਪਸੰਦ ਤਾਂ ਉਹ ਫਿਰ ਉਹ ਜਿਹੜੇ ਕਿ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ। ਹਰ ਇੱਕ ਦਾ ਜਿਹੜਾ ਬਿਹੇਵੀਅਰ, ਰਹਿਣ ਸਹਿਣ ਦਾ ਢੰਗ ਅਕੋਰਡਿੰਗ ਟੂ ਉਹਦੇ ਨੇਬਰਹੁੱਡ ਦੇ ਹੁੰਦਾ, ਠੀਕ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੇਰੇ ਵੀ ਜੇ ਮੈਂ ਕੁਛ ਬੁਰਾ ਕਰਿਆ ਤਾਂ ਮੈਨੂੰ ਆਂਢ ਗੁਆਂਢ ਦੇ ਐਵੇਂ ਕਹਿਣਗੇ, ਹਾਂ ਜੇ ਚੰਗਾ ਕੀਤਾ ਤਾਂ ਉਹ ਉਹਦੀ ਮਤਲਬ ਕਿ ਪ੍ਰਸ਼ੰਸਾ ਵੀ ਕਰਨਗੇ। ਤਾਂ ਆਪਾਂ ਕਹਿ ਸਕਦੇ ਕਿ ਅਨੁਕੂਲਨ ਕਰਨਾ ਸਿੱਖਦਾ ਉਹ ਇਹਨਾਂ ਦੇ ਵਿੱਚ। ਗੁਆਂਢ ਦੇ ਮਾਹੌਲ ਦੇ ਵਿੱਚ ਬੱਚਾ ਕਿਰਿਆਵਾਂ ਅਤੇ ਅੰਤਰ ਕਿਰਿਆਵਾਂ ਕਰਨੀਆਂ ਸਿੱਖਦਾ। ਵਿਅਕਤੀ ਨੂੰ ਵਿਸ਼ੇਸ਼ ਕਿਸਮ ਦਾ ਵਾਤਾਵਰਨ ਮਿਲਦਾ ਅਤੇ ਜਿਸ ਦਾ ਉਸਦੇ ਦ੍ਰਿਸ਼ਟੀਕੋਣ ਉੱਤੇ ਬਹੁਤ ਅਸਰ ਪੈਂਦਾ। ਗੁਆਂਢ ਵਿੱਚੋਂ ਸਮਾਜ ਦੁਆਰਾ ਬਣਾਏ ਗਏ ਜਿਹੜੇ ਪਰਿਮਾਪ ਨੇ, ਜਿਹੜੇ ਰੀਤੀ ਰਿਵਾਜ਼ ਨੇ, ਕੁਛ ਜਿਹੜੇ ਨਿਯਮ ਨੇ, ਉਹਨਾਂ ਦੀ ਪਾਲਣਾ ਕਰਨੀ ਸਿੱਖਦਾ। ਬੱਚੇ ਦੇ ਵਿਅਕਤੀਤਵ, ਪਰਸਨੈਲਿਟੀ ਦੇ ਨਿਰਮਾਣ ਵਿੱਚ ਗੁਆਂਢ ਦਾ ਬਹੁਤ ਵੱਡਾ ਹੱਥ ਹੁੰਦਾ ਅਤੇ ਗੁਆਂਢ ਵਿੱਚ ਬੱਚਾ ਜੋ ਕੁਝ ਵੀ ਦੇਖਦਾ ਉਹ ਸਵੀਕਾਰ ਜਾਂ ਗ੍ਰਹਿਣ ਕਰ ਲੈਂਦਾ। ਚੰਗੀਆਂ ਆਦਤਾਂ, ਚੰਗੇ ਗੁਆਂਢ 'ਚੋਂ ਚੰਗੀਆਂ ਆਦਤਾਂ ਗ੍ਰਹਿਣ ਕਰੂਗਾ। ਸਕੂਲ, ਹਾਂਜੀ, ਇਹਨਾਂ ਤੋਂ ਇਲਾਵਾ ਸਕੂਲ ਜਿਹੜਾ ਕਿ ਸਮਾਜਿਕ ਕਰਨ ਦੇ ਵਿੱਚ ਬਹੁਤ ਮਹੱਤਵਪੂਰਨ ਰੋਲ ਅਦਾ ਕਰਦਾ ਅਤੇ ਸਕੂਲ ਜਿਸ ਨੇ ਇੱਕ ਅਸੱਭਿਆ ਬੱਚੇ ਨੂੰ ਸੱਭਿਅਕ ਬਣਾਉਣਾ ਹੁੰਦਾ। ਆਪਾਂ ਕਹਿ ਸਕਦੇ ਕਿ ਬੱਚਾ ਇੱਕ ਕੱਚਾ ਮਾਲ ਆ, ਉਹਨੂੰ ਕੱਚੇ ਮਾਲ ਨੂੰ ਐਨ ਚੰਗੇ ਢੰਗ ਦੇ ਨਾਲ ਪੱਕਾ ਤਿਆਰ ਕਰਨ ਦੇ ਵਿੱਚ ਸਕੂਲ ਦਾ ਰੋਲ ਹੁੰਦਾ। ਸਕੂਲ ਦੇ ਵਿੱਚ ਹੀ ਬੱਚੇ ਦੇ ਵਿੱਚ ਬਹੁਤ ਜ਼ਿਆਦਾ ਗੁਣਾਂ ਦਾ ਵਿਕਾਸ ਹੁੰਦਾ। ਸਕੂਲ ਵਿੱਚ ਬੱਚਾ ਹੋਰਾਂ ਵਿਅਕਤੀਆਂ ਦੇ ਨਾਲ, ਵਿਦਿਆਰਥੀਆਂ ਨਾਲ ਜਦੋਂ ਸੰਪਰਕ ਦੇ ਵਿੱਚ ਆਉਂਦਾ ਤਾਂ ਕਈ ਅਧਿਆਪਕਾਂ ਦੇ ਸੰਪਰਕ ਦੇ ਵਿੱਚ ਆਉਂਦਾ, ਜਿਸ ਦਾ ਬੱਚੇ ਦੇ ਮਨ ਉੱਪਰ ਕਾਫੀ ਜ਼ਿਆਦਾ ਡੂੰਘਾ ਅਸਰ ਪੈਂਦਾ ਅਤੇ ਅਧਿਆਪਕ ਦੇ ਬੋਲਣ, ਉੱਠਣ, ਬੈਠਣ, ਵਿਵਹਾਰ ਕਰਨ, ਪੜ੍ਹਾਉਣ ਦੇ ਤਰੀਕਿਆਂ ਦਾ ਵੀ ਬੱਚੇ ਉੱਪਰ ਬਹੁਤ ਜ਼ਿਆਦਾ ਅਸਰ ਹੁੰਦਾ। ਪਰ ਇੱਥੇ ਇਹ ਵੀ ਧਿਆਨ ਕਿ ਕਿਸੇ ਬੱਚੇ ਉੱਪਰ ਕਿਸੇ ਅਧਿਆਪਕ ਦਾ ਪ੍ਰਭਾਵ ਪੈਂਦਾ ਤਾਂ ਕਿਸੇ ਅਧਿਆਪਕ ਉੱਤੇ ਬੱਚੇ ਦਾ ਵੀ, ਠੀਕ ਹੈ। ਦੋਨੇ ਇੱਥੇ ਦੁਬਾਰਾ ਗੱਲ ਕਰਤੀ ਇਹਨਾਂ ਨੇ। ਕਈ ਵਾਰ ਕਿਸੇ ਬੱਚੇ ਉੱਪਰ ਕਿਸੇ ਅਧਿਆਪਕ ਦਾ ਪ੍ਰਭਾਵ ਪੈਂਦਾ ਅਤੇ ਕਈ ਬੱਚੇ ਤਾਂ ਆਪਣੇ ਅਧਿਆਪਕ ਨੂੰ ਹੀ ਆਪਣਾ ਆਦਰਸ਼ ਬਣਾ ਲੈਂਦੇ ਨੇ ਅਤੇ ਉਸਦੇ ਵਿਅਕਤੀਤਵ ਦੀ ਨਕਲ ਕਰਨ ਲੱਗ ਜਾਂਦੇ ਨੇ, ਮਤਲਬ ਕਿ ਉਹਨਾਂ ਲਈ ਇੱਕ ਰੋਲ ਮਾਡਲ ਹੋ ਜਾਂਦੇ ਨੇ ਅਧਿਆਪਕ। ਅਤੇ ਅਧਿਆਪਕ ਤੋਂ ਇਲਾਵਾ ਹੋਰ ਬੱਚੇ ਵੀ ਨੇ ਜਿਹੜੇ ਵਿਦਿਆਰਥੀ ਹੁੰਦੇ ਨੇ, ਬੱਚੇ ਦੇ ਸਮਾਜੀਕਰਨ ਦੇ ਵਿੱਚ ਹਿੱਸਾ ਪਾਉਂਦੇ ਨੇ। ਉਹਨਾਂ ਦੇ ਨਾਲ ਰਹਿਣ ਦੇ ਨਾਲ ਬੱਚੇ ਦੇ ਵਿੱਚ ਕਈ ਗੁਣ ਪੈਦਾ ਹੁੰਦੇ ਨੇ, ਜਿਵੇਂ ਸਮਾਨਤਾ, ਠੀਕ ਹੈ, ਸਮਾਨਤਾ ਹੋ ਗਿਆ, ਭਾਈਚਾਰਾ ਹੋ ਗਿਆ, ਸਹਿਯੋਗ ਹੋ ਗਿਆ, ਮਿਲਵਰਤਨ ਦੀ ਭਾਵਨਾ ਹੋ ਗਈ। ਇਹ ਸਾਰੀਆਂ ਚੀਜ਼ਾਂ ਉਹ ਬੱਚੇ ਦੂਜੇ ਬੱਚਿਆਂ ਦੇ ਨਾਲ ਖੇਡ ਕੇ, ਦੂਜੇ ਬੱਚਿਆਂ ਨਾਲ ਜਿਹੜੇ ਕਿ ਰਹਿ ਕੇ ਸਿੱਖਦਾ। ਅਤੇ ਸਕੂਲ ਵਿੱਚ ਬੱਚੇ ਦੇ ਖੇਡ ਸਮੂਹ ਦੇ ਅੰਤਰ ਕਿਰਿਆਵਾਂ ਦਾ ਦਾਇਰਾ ਕਾਫੀ ਵੱਡਾ ਹੋ ਜਾਂਦਾ, ਜਿਹਦੇ ਨਾਲ ਉਹ ਕਈ ਪ੍ਰਕਾਰ ਦੇ ਨਿਯਮ, ਅਨੁਸ਼ਾਸਨ, ਪਰੰਪਰਾਵਾਂ, ਇਹ ਸਾਰੇ ਵਿਸ਼ੇ ਵੀ ਸਿੱਖਦਾ ਅਤੇ ਜਿਹੜੇ ਉਸਦੇ ਭਵਿੱਖ ਦੇ ਜੀਵਨ ਜਿਊਣ ਦੇ ਵਿੱਚ ਸਹਾਇਕ ਹੁੰਦੇ ਨੇ। ਅਤੇ ਕਿਸੇ ਵੀ ਬੱਚੇ ਦਾ ਜੀਵਨ ਸਭ ਤੋਂ ਮਹੱਤਵਪੂਰਨ ਹਿੱਸਾ ਸਕੂਲ ਵਿੱਚ ਹੀ ਬੀਤਦਾ ਅਤੇ ਸਕੂਲ ਵਿੱਚ ਰਹਿ ਕੇ ਬੱਚਾ ਰਸਮੀ ਸਿੱਖਿਆ ਪ੍ਰਾਪਤ ਕਰਦਾ, ਕਿਸੇ ਕੰਮ ਨੂੰ ਕਰਨ ਦੇ ਵਿੱਚ ਫਿਰ ਉਹ ਲੱਗ ਜਾਂਦਾ ਉਸ, ਠੀਕ ਹੈ, ਜੋ ਉਹ ਸਿੱਖਿਆ ਸਿੱਖਦਾ ਉਸਦੇ ਅਕੋਰਡਿੰਗ ਮਤਲਬ ਕਿ ਅੱਗੇ ਆਪਣਾ ਕਿੱਤਾ ਅਪਣਾਉਂਦਾ। ਅਤੇ ਉਹ ਸਕੂਲ ਵਿੱਚ ਰਹਿ ਕੇ ਸਮਾਜੀਕਰਨ ਦੀ ਪ੍ਰਕਿਰਿਆ ਨੂੰ ਅਪਣਾਉਣ ਲੱਗ ਪੈਂਦਾ। ਸਕੂਲ ਵਿੱਚ ਬੱਚਾ ਆਪਣੇ ਆਪ ਨੂੰ ਨਵੇਂ ਹਾਲਾਤਾਂ ਅਨੁਸਾਰ ਢਾਲਦਾ ਅਤੇ ਜਿਹਦੇ ਨਾਲ ਅਨੁਕੂਲਨ ਦੀ ਸਮਰੱਥਾ ਵੀ ਵੱਧਦੀ ਐਡਜਸਟਮੈਂਟ ਦੀ। ਵਿਅਕਤੀ ਦਾ ਵਿਅਕਤੀਤਵ ਨਾ ਸਿਰਫ ਉਸਦੇ ਅਧਿਆਪਕਾਂ ਦੇ ਵਿਚਾਰਾਂ ਨਾਲ ਪ੍ਰਭਾਵਿਤ ਹੁੰਦਾ, ਬਲਕਿ ਉਸਦੇ ਬੱਚਿਆਂ ਜਿਹੜੇ ਬਾਕੀ ਨੇ ਉਹਨਾਂ ਦੇ ਨਾਲ ਵੀ ਪ੍ਰਭਾਵਿਤ ਹੁੰਦਾ। ਉਹੀ ਆ ਗਏ ਜੋ ਮੈਂ ਤੁਹਾਨੂੰ ਇਨ ਸ਼ੋਰਟ ਦੇ ਵਿੱਚ ਦੱਸਤਾ ਵੀ ਸਹਿਯੋਗ ਦੀ ਭਾਵਨਾ ਸਿੱਖਦੇ, ਇੱਕ ਦੂਜੇ ਨਾਲ ਖੇਡਦੇ ਨੇ, ਠੀਕ ਹੈ, ਇੱਕ ਦੂਜੇ ਨਾਲ ਮਿਲਵਰਤਨ ਦੀ ਭਾਵਨਾ ਸਿੱਖਦੇ ਨੇ ਅਤੇ ਲੀਡਰਸ਼ਿਪ ਦੀ ਭਾਵਨਾ ਸਿੱਖਦੇ ਨੇ ਅਤੇ ਸਤਿਕਾਰ ਕਰਨਾ ਸਿੱਖਦੇ ਨੇ, ਕਿਉਂਕਿ ਉੱਥੇ ਵੱਖ ਵੱਖ ਧਰਮਾਂ, ਵੱਖ ਵੱਖ ਜਾਤਾਂ ਦੇ, ਵੱਖ ਵੱਖ ਵਰਗਾਂ ਦੇ ਲੋਕ ਜਿਹੜੇ ਵਿਦਿਆਰਥੀ ਨੇ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਆਉਂਦੇ ਨੇ। ਤਾਂ ਬੱਚਾ ਸਕੂਲ ਵਿੱਚ ਕਾਫੀ ਹੱਦ ਤੱਕ ਗੱਲਾਂ ਨਕਲ ਕਰਕੇ ਸਿੱਖਦਾ, ਕਿਉਂਕਿ ਜਿਵੇਂ ਬੱਚਾ ਕਿਸੇ ਅਧਿਆਪਕ ਨੂੰ ਜਿਸ ਤਰ੍ਹਾਂ ਕਰਦੇ ਦੇਖਦਾ, ਉਸੇ ਤਰ੍ਹਾਂ ਕਰਨ ਲੱਗ ਜਾਂਦਾ। ਸਕੂਲ ਵਿੱਚ ਹੀ ਬੱਚੇ ਵਿੱਚ ਪ੍ਰਤੀਯੋਗਤਾ ਦੀ ਭਾਵਨਾ ਪੈਦਾ ਹੁੰਦੀ ਹੈ, ਠੀਕ ਆ, ਕੰਪੀਟੀਸ਼ਨ। ਬੱਚਾ ਕਲਾਸ ਵਿੱਚ ਕੋਈ ਸਥਿਤੀ ਹਾਸਲ ਕਰਦਾ, ਕੋਈ ਪੁਜੀਸ਼ਨ, ਤਾਂ ਉਸਨੂੰ ਆਪਣੀ ਪੁਜੀਸ਼ਨ ਬਣਾਏ ਰੱਖਣ ਲਈ ਵੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਅਤੇ ਜਿਹਦੇ ਨਾਲ ਪ੍ਰਤੀਯੋਗਤਾ ਦੀ ਭਾਵਨਾ ਪੈਦਾ ਹੁੰਦੀ ਹੈ, ਠੀਕ ਹੈ। ਅਤੇ ਸਾਡੀ ਸਮਾਜਿਕ ਵਿਰਾਸਤ ਵੀ ਸਕੂਲਾਂ ਦੁਆਰਾ ਹੀ ਸੰਭਾਲ ਕੇ ਰੱਖੀ ਜਾਂਦੀ ਹੈ। ਕਿਸੇ ਵਿਅਕਤੀ ਨੂੰ ਸਮਾਜਿਕ ਵਿਅਕਤੀ ਬਣਨ ਦੇ ਵਿੱਚ ਇਹ ਜ਼ਰੂਰੀ ਹੈ ਕਿ ਉਸਨੂੰ ਸਮਾਜਿਕ ਵਿਰਾਸਤ ਦਿੱਤੀ ਜਾਵੇ। ਸਕੂਲ ਬੱਚੇ ਨੂੰ ਸੰਸਕ੍ਰਿਤਿਕ ਬਣਾਉਂਦਾ ਅਤੇ ਸਕੂਲ ਦੀ ਮਦਦ ਨਾਲ ਸੰਸਕ੍ਰਿਤੀ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ। ਸਕੂਲ ਵਿੱਚ ਬੱਚਾ ਕਈ ਪ੍ਰਕਾਰ ਦੇ ਵਿਸ਼ਿਆਂ ਬਾਰੇ ਜਾਣਕਾਰੀ ਪ੍ਰਾਪਤ ਕਰਦਾ ਅਤੇ ਇਹ ਪ੍ਰਕਿਰਿਆ ਵਿਅਕਤੀ ਨੂੰ ਇੰਨਾ ਜ਼ਿਆਦਾ ਤਾਕਤਵਰ ਬਣਾਉਂਦੀ ਹੈ ਕਿ ਉਹ ਆਉਣ ਵਾਲੇ ਸਮੇਂ ਵਿੱਚ ਆਪਣੇ ਸਾਰੇ ਮੁਸ਼ਕਲਾਂ ਦਾ ਡਟ ਕੇ ਮੁਕਾਬਲਾ ਕਰ ਸਕਦਾ। ਅੱਗੇ ਸਮਾਜਿਕ ਸੰਸਥਾਵਾਂ ਨੇ। ਹਾਂਜੀ, ਸਮਾਜਿਕ ਸੰਸਥਾਵਾਂ ਦੇ ਵਿੱਚ ਪਰਿਵਾਰ ਜਾਂ ਸਕੂਲ ਹੀ ਨਹੀਂ, ਬਲਕਿ ਸਮਾਜ ਦੇ ਕਈ ਪ੍ਰਕਾਰ ਦੀਆਂ ਸੰਸਥਾਵਾਂ ਨੇ, ਜਿਵੇਂ ਸਮਾਜ ਵਿੱਚ ਧਾਰਮਿਕ, ਰਾਜਨੀਤਿਕ, ਆਰਥਿਕ, ਵਿਆਹ, ਇਹ ਸਾਰੇ ਸਮਾਜੀਕਰਨ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਨੇ।
ਰਾਜਨੀਤਿਕ ਸੰਸਥਾਵਾਂ ਉਸ ਨੂੰ ਰਾਜ ਜਾਂ ਦੇਸ਼ ਪ੍ਰਤੀ ਕਿਵੇਂ ਦਾ ਬਿਹੇਵ ਰੱਖਣਾ, ਉਹਦੇ ਤਰੀਕੇ ਸਿਖਾਉਂਦੀਆਂ ਨੇ। ਆਰਥਿਕ ਸੰਸਥਾਵਾਂ ਉਹਨੂੰ ਵਪਾਰ ਕਰਨ ਦੇ ਤਰੀਕੇ ਦੱਸਦੀਆਂ ਨੇ। ਧਾਰਮਿਕ ਸੰਸਥਾਵਾਂ ਉਸ ਵਿੱਚ ਕਈ ਪ੍ਰਕਾਰ ਦੇ ਗੁਣ ਜਿਵੇਂ ਦਇਆ, ਪਿਆਰ, ਹਮਦਰਦੀ ਦੀਆਂ ਭਾਵਨਾਵਾਂ ਪੈਦਾ ਕਰਦੇ ਨੇ ਅਤੇ ਹਰੇਕ ਵਿਅਕਤੀ ਧਰਮ ਦੇ ਵਿੱਚ ਦੱਸੇ ਗਏ ਜਿਹੜੇ ਵਿਵਹਾਰ ਕਰਨ ਦੇ ਤਰੀਕੇ, ਰਹਿਣ ਸਹਿਣ ਦੇ ਨਿਯਮ, ਵਿਸ਼ਵਾਸ ਨੂੰ ਅਚੇਤ ਮਨ ਦੇ ਨਾਲ ਗ੍ਰਹਿਣ ਕਰਦਾ। ਤਾਂ ਇਸ ਤਰ੍ਹਾਂ ਹਰੇਕ ਸਮਾਜ ਜਾਂ ਜਾਤ ਵੀ ਵਿਅਕਤੀ ਨੂੰ ਸਮਾਜ ਵਿੱਚ ਰਹਿਣ ਦੇ ਨਿਯਮ ਦੀ ਜਾਣਕਾਰੀ ਦਿੰਦੀ ਹੈ। ਇਸ ਤੋਂ ਇਲਾਵਾ ਕਈ ਪ੍ਰਕਾਰ ਦੇ ਮਨੋਰੰਜਕ ਸੰਸਥਾਵਾਂ ਅਤੇ ਵਿਵਹਾਰ ਵੀ ਵਿਅਕਤੀ ਨੂੰ ਸਮਾਜ ਵਿੱਚ ਕਿਰਿਆਸ਼ੀਲ ਮੈਂਬਰ ਬਣਨ ਦੇ ਲਈ ਪ੍ਰੇਰਿਤ ਕਰਦੀਆਂ ਨੇ। ਸਮਾਜਿਕ ਸੰਸਥਾਵਾਂ ਆਧੁਨਿਕ ਸਮਾਜ ਦੇ ਵਿੱਚ ਵਿਅਕਤੀ ਦੇ ਵਿਅਕਤੀਤਵ ਨੂੰ ਪ੍ਰਭਾਵਿਤ ਕਰਦੀਆਂ ਨੇ। ਜਿਵੇਂ ਆਰਥਿਕ ਸੰਸਥਾਵਾਂ ਦੇ ਪ੍ਰਭਾਵ ਅਧੀਨ ਵਿਅਕਤੀ ਜ਼ਿਆਦਾ ਸਮਾਂ ਬਿਤਾਉਂਦਾ, ਕਿਉਂਕਿ ਵਿਅਕਤੀ ਨੂੰ ਜੀਵਨ ਲਈ ਪੈਸਾ ਕਮਾਉਣੇ ਪੈਂਦੇ ਨੇ, ਸੋ ਕਿੱਤੇ ਨੂੰ ਅਪਣਾਉਣ 'ਤੇ ਹੀ ਹੋ ਸਕਦਾ ਇਹ। ਅਤੇ ਵਿਅਕਤੀ ਆਪਣੀ ਯੋਗਤਾ ਦੇ ਅਨੁਸਾਰ ਕਿੱਤਾ ਗ੍ਰਹਿਣ ਕਰਦਾ। ਕਿੱਤਾ ਅਪਣਾਉਂਦੇ ਸਮੇਂ ਵਿਅਕਤੀ ਨੂੰ ਕੁਛ ਨਿਯਮ ਮੰਨਣੇ ਪੈਂਦੇ ਨੇ, ਸਥਿਤੀ ਨਾਲ ਅਨੁਕੂਲਨ ਕਰਨਾ ਪੈਂਦਾ। ਅਨੁਕੂਲਨ ਮਤਲਬ ਕਿ ਐਡਜਸਟਮੈਂਟ। ਉਸ ਨੂੰ ਆਪਣੇ ਕਿੱਤੇ ਨਾਲ ਸੰਬੰਧਿਤ ਵੱਖ ਵੱਖ ਵਿਅਕਤੀਆਂ ਨਾਲ ਸੰਬੰਧ ਰੱਖਣੇ ਪੈਂਦੇ ਨੇ, ਜਿਹੜੇ ਉਸਦੇ ਚਰਿੱਤਰ ਅਤੇ ਵਿਅਕਤੀਤਵ ਉੱਪਰ ਪ੍ਰਭਾਵ ਪਾਉਂਦੇ ਨੇ। ਅਤੇ ਇਹਦੇ ਨਾਲ ਰਾਜਨੀਤਿਕ ਸੰਸਥਾਵਾਂ ਨੇ ਅੱਜ ਕੱਲ੍ਹ ਜੀਵਨ ਦੇ ਹਰੇਕ ਖੇਤਰ ਨੂੰ ਪ੍ਰਭਾਵਿਤ ਕੀਤਾ। ਕਾਨੂੰਨ, ਵਪਾਰ, ਸਿੱਖਿਆ, ਧਰਮ, ਪਰਿਵਾਰ, ਕਲਾ, ਸੰਗੀਤ, ਹਰ ਖੇਤਰ ਉੱਪਰ ਨਿਯੰਤਰਣ ਰੱਖਦਾ ਅਤੇ ਵਿਅਕਤੀ ਨੂੰ ਹਰੇਕ ਕੰਮ ਕਾਨੂੰਨ ਦੇ ਅਨੁਸਾਰ ਕਰਨਾ ਪੈਂਦਾ। ਇਸ ਤਰ੍ਹਾਂ ਵਿਅਕਤੀ ਆਪਣੇ ਵਿਵਹਾਰ ਨੂੰ ਸਮਾਜਿਕ ਸੰਸਥਾਵਾਂ ਅਨੁਸਾਰ ਢਾਲ ਲੈਂਦਾ। ਅੱਗੇ ਜ਼ਰੂਰਤਾਂ। ਮਨੁੱਖ ਕਈ ਪ੍ਰਕਾਰ ਦੀਆਂ ਸਮਾਜਿਕ ਅਤੇ ਸਰੀਰਕ ਲੋੜਾਂ ਪੂਰੀਆਂ ਕਰਨ ਲਈ, ਜਿਨ੍ਹਾਂ ਕਰਕੇ ਵਿਅਕਤੀ ਨੂੰ ਸਮਾਜ ਦੇ ਮੈਂਬਰਾਂ ਨਾਲ ਤਾਲਮੇਲ ਰੱਖਣਾ ਪੈਂਦਾ। ਵਿਅਕਤੀ ਆਪਣੀ ਇਹਨਾਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਸਮਾਜ ਦੁਆਰਾ ਪ੍ਰਮਾਣਿਤ ਤਰੀਕੇ ਅਪਣਾਉਂਦਾ ਅਤੇ ਉਹਨਾਂ ਦੀ ਨਿਖੇਧੀ, ਤਾਂ ਕਿ ਉਹਨਾਂ ਦੀ ਨਿਖੇਧੀ ਨਾ ਹੋ ਸਕੇ, ਅਤੇ ਇਸ ਤਰ੍ਹਾਂ ਸਮਾਜ ਤੋਂ ਡਰਦਾ ਕੰਮ ਕਰਦਾ ਅਤੇ ਇਹਦੇ ਨਾਲ ਵਿਅਕਤੀ ਵਿੱਚ ਅਨੁਕੂਲਨ ਦੀ ਭਾਵਨਾ ਆਉਂਦੀ ਹੈ। ਭਾਸ਼ਾ, ਸਿਰਫ ਇੱਕ ਭਾਸ਼ਾ ਹੀ ਹੈ ਜਿਹੜੇ ਬੱਚੇ ਦਾ ਹਰ ਪ੍ਰਕਾਰ ਦਾ ਵਿਕਾਸ ਕਰਦੀ ਹੈ। ਸੋਚੋ, ਜੇਕਰ ਭਾਸ਼ਾ ਹੀ ਨਹੀਂ ਹੋਊਗੀ ਤਾਂ ਬੱਚਾ ਆਪਣੀਆਂ ਭਾਵਨਾਵਾਂ, ਗੱਲਾਂ ਕਿਸੇ ਨੂੰ ਕਿਵੇਂ ਅੱਗੇ ਦੱਸੂਗਾ? ਭਾਸ਼ਾ ਦੀ ਮਦਦ ਨਾਲ ਹੀ ਬੱਚਾ ਹੋਰਾਂ ਨਾਲ ਲੋਕਾਂ ਦੇ ਸੰਪਰਕ ਦੇ ਵਿੱਚ ਆਉਂਦਾ, ਜਿਹਦੇ ਨਾਲ ਆਪਣੀਆਂ ਭਾਵਨਾਵਾਂ ਪ੍ਰਗਟ ਕਰਨ ਦੇ ਉਹਨੂੰ ਜ਼ਿਆਦਾ ਮੌਕੇ ਮਿਲਦੇ ਨੇ। ਜਿਵੇਂ ਜਿਵੇਂ ਬੱਚਾ ਭਾਸ਼ਾ ਸਿੱਖਦਾ, ਉਵੇਂ ਉਵੇਂ ਉਸਦੇ ਕੋਲ ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕਰਨ ਦੇ ਮੌਕੇ ਵੱਧਦੇ ਨੇ। ਭਾਸ਼ਾ ਦੀ ਮਦਦ ਨਾਲ ਹੋਰਾਂ ਲੋਕਾਂ ਦੇ ਸੰਪਰਕ ਦੇ ਵਿੱਚ ਆਉਂਦਾ, ਉਹਨਾਂ ਨਾਲ ਸਮਾਜਿਕ ਸੰਪਰਕਾਂ ਦੀ ਮਦਦ ਨਾਲ ਹੀ ਇਹ ਹੋਰ ਲੋਕਾਂ ਨਾਲ ਮਿਲ ਕੇ ਆਪਣੇ ਸਮਾਜਿਕ ਦ੍ਰਿਸ਼ਟੀਕੋਣ ਦਾ ਘੇਰਾ ਵਧਾਉਂਦਾ। ਭਾਸ਼ਾ ਨਾਲ ਹੀ ਉਹ ਆਪਣੀਆਂ ਲੋੜਾਂ, ਮੁਸ਼ਕਲਾਂ ਤੋਂ ਹੋਰਾਂ ਨੂੰ ਜਾਣੂ ਕਰਵਾਉਂਦਾ। ਭਾਸ਼ਾ ਨਾਲ ਹੀ ਉਹ ਹੋਰਾਂ ਲੋਕਾਂ ਨਾਲ ਸੰਬੰਧਾਂ ਦਾ ਆਪਣਾ ਆਦਾਨ ਪ੍ਰਦਾਨ ਕਰਦਾ ਅਤੇ ਉਹਨਾਂ ਨੂੰ ਅੱਗੇ ਨਿਯਮ ਸਿੱਖਦਾ ਅਤੇ ਇਹਦੇ ਨਾਲ ਹੀ ਧਰਮ ਅਤੇ ਨੈਤਿਕਤਾ ਦਾ ਵਿਕਾਸ ਹੁੰਦਾ ਅਤੇ ਭਾਸ਼ਾ ਉਸਨੂੰ ਵੱਖ ਵੱਖ ਭੂਮਿਕਾ ਨਿਭਾਉਣ ਲਈ ਤਿਆਰ ਕਰਦੀ ਹੈ। ਤਾਂ ਇਸ ਤਰ੍ਹਾਂ ਕਹਿ ਸਕਦੇ ਕਿ ਬੱਚੇ ਦੇ ਵਿਅਕਤੀਤਵ ਦੇ ਨਿਰਮਾਣ ਵਿੱਚ, ਸਮਾਜੀਕਰਨ ਦੇ ਨਿਰਮਾਣ ਵਿੱਚ ਭਾਸ਼ਾ ਬਹੁਤ ਜ਼ਿਆਦਾ ਰੋਲ ਅਦਾ ਕਰਦੀ ਹੈ। ਸੋ ਇਹ ਸੀ ਸਮਾਜੀਕਰਨ ਦੇ ਸਾਧਨ, ਠੀਕ ਹੈ, ਜਾਂ ਏਜੰਸੀਆਂ। Thanks.